ਬੰਨ੍ਹ ਟੁੱਟਣ ਕਾਰਨ ਇਲਾਕਾ ਸਾਰਾ ਡੁੱਬ ਚੁੱਕਾ ਹੈ ਤੇ ਆਏ ਸਾਲ ਹੀ ਜਾਣੀ ਕਿ ਇੱਧਰਲੇ ਪਾਸੇ ਆਏ ਸਾਲ ਹੀ ਪਾਣੀ ਆ ਜਾਂਦਾ ਹੈ ਤੇ ਇੱਧਰ ਆ ਇਹ ਤੀਜੇ ਚੌਥੇ ਸਾਲ ਇੱਧਰ ਪਾਣੀ ਆ ਹੀ ਜਾਂਦਾ ਹੈ। ਇਹ ਜੋ ਗਿੱਦੜ ਪਿੰਡੀ ਲਾਗੇ ਆ ਮੜਾਲਾ ਪਿੰਡ, ਉੱਥੋਂ ਬੰਨ੍ਹ 'ਚ ਪਾੜ ਪੈਣ ਕਾਰਨ ਸਾਡੀਆਂ ਪੈਲੀਆਂ ਜ਼ਮੀਨਾਂ 'ਚ ਸਾਰਾ ਕੁਝ ਡੁੱਬ ਚੁੱਕਾ ਹੈ। ਨਾ ਕੋਈ ਫਸਲ ਵਾਸਤੇ ਰਿਹਾ ਵਾ, ਡੰਗਰਾਂ ਵਾਸਤੇ ਨਾ ਕੋਈ ਚਾਰਾ, ਨਾ ਕੋਈ ਤੂੜੀ। ਤੇ ਇਸ ਕਰਕੇ ਸਾਡੀ ਰਿਕੁਐਸਟ ਆ ਕਿ ਸਾਡੀ ਕੋਈ ਸਰਕਾਰ ਮਦਦ ਕਰੇ, ਸਾਡਾ ਕੋਈ ਜਿਹੜੀਆਂ ਫਸਲਾਂ ਦਾ ਨੁਕਸਾਨ ਜੋ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਜੋ ਵੀ ਸਾਡਾ ਜਿੱਦੀ ਵੱਧ ਤੋਂ ਵੱਧ ਸਾਡੀ ਸਹਾਇਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਜੀ ਨਾਂ ਜੀ ਬਲਵੰਤ ਸਿੰਘ ਸਨ ਪਰਮਜੀਤ ਸਿੰਘ, ਪਿੰਡ ਭਰਵਾਣਾ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ।
ਕਦੋਂ ਇੱਥੇ ਬੰਨ ਤੇ?
ਸਾਨੂੰ ਇੱਥੇ ਤਕਰੀਬਨ ਹੋ ਗਿਆ ਜੀ 10-12 ਸਾਲ ਆ ਕੇ ਬੈਠੇ ਨੂੰ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੱਲ ਦਾ ਕੋਈ ਇੱਥੇ?
ਪ੍ਰਸ਼ਾਸਨ ਜੀ ਹਾਲੇ ਤੱਕ ਕੋਈ ਨਹੀਂ ਆਇਆ। ਸਵੇਰੇ ਐਸਡੀਐਮ ਸਾਹਿਬ ਆਏ, ਇੱਥੋਂ ਗੇੜਾ ਮਾਰ ਕੇ ਗਏ ਆ। ਉਹਨਾਂ ਰੋਕ ਕੇ ਨਹੀਂ ਪੁੱਛਿਆ ਵੀ ਕੀ ਗੱਲ, ਕੀ ਬਾਤ ਆ, ਕਿੱਦਾਂ, ਉਹ ਕਿਸੇ ਨੇ ਕੁਛ ਨਹੀਂ ਪੁੱਛਿਆ। ਆਇਆ ਇੱਥੋਂ ਬੰਨ ਤੋਂ ਚਲ ਗਏ ਆ, ਗੇੜਾ ਮਾਰ ਕੇ ਚਲ ਗਏ।
ਅੱਛਾ, ਤੁਹਾਨੂੰ ਕੋਈ ਨਹੀਂ ਪੁੱਛਿਆ ਉਹਨਾਂ ਨੇ ਕੋਈ ਮੁਸ਼ਕਲ ਕੋਈ ਤਕਲੀਫ?
ਪੁੱਛਿਆ ਨਹੀਂ ਜੀ, ਮੁਸ਼ਕਲ ਦਾ ਨਹੀਂ ਕੋਈ ਪੁੱਛਿਆ ਨਹੀਂ ਵੀ ਤੁਹਾਨੂੰ ਕੀ ਆ, ਕੁਛ ਚਾਹੀਦਾ ਜਾਂ ਕਿੱਦਾਂ ਵੀ ਆ, ਰੋਟੀ ਪਾਣੀ ਜਾਂ ਕੋਈ ਵੀ ਕਿਸੇ ਗੱਲ ਦੀ ਉਹਨਾਂ ਨੇ ਦੱਸਿਆ ਸਾਨੂੰ, ਪਰ ਆਏ ਆ, ਗੇੜਾ ਮਾਰ ਕੇ ਚਲੇ ਗਏ।
ਤੁਸੀਂ ਆਪਣੇ ਸਮਾਨ ਜਿਹੜਾ ਤੁਹਾਡੇ ਘਰਾਂ ਦਾ ਸਮਾਨ ਆ, ਉਹਨੂੰ ਕਿੱਦਾਂ ਰੱਖਿਆ ਹੁਣ?
ਘਰਾਂ ਦਾ ਸਮਾਨ ਜੀ ਬਹੁਤ ਰਾਤ ਮੁਸ਼ਕਲ, ਉਧਰੋਂ ਪਾਣੀ ਟੁੱਟ ਗਿਆ, ਉਧਰੋਂ ਫਿਰ ਭੱਜਾ ਭਜਾਈ ਚ ਵੀ ਰਲ ਮਿਲ ਕੇ ਸਾਰੇ ਭਰਾਵਾਂ ਨੇ ਸਾਰਾ ਸਮਾਨ ਬਾਹਰ ਕੱਢਿਆ। ਕੁਛ ਸਾਡਾ ਹਾਲੇ ਸਮਾਨ ਉਹ ਕੱਢਣ ਵਾਲਾ ਰਹਿੰਦਾ ਵਾ, ਉਹ ਅਸੀਂ ਹੁਣ ਕੱਢ ਰਹੇ ਹਾਂ ਤੇ ਜੋ ਵੀ ਹੈਗਾ ਵਾ ਸਾਡਾ ਮਦਦ ਕੀਤੀ ਜਾਵੇ।
ਪਾਣੀ ਵਧਣ ਤੋਂ ਜਿਹੜੇ ਆ ਉਹ ਸੇਫ ਨਹੀਂ ਗੇ ਇੱਥੇ?
ਨਹੀਂ ਜੀ, ਨਹੀਂ।
ਨਹੀਂ ਨਹੀਂ ਨਹੀਂ, ਸੇਫ
ਬੱਚੇ ਛੋਟੇ ਛੋਟੇ ਬੱਚੇ
ਇਹ ਬੰਨ ਦਾ ਜੀ ਕੋਈ ਭਰੋਸਾ ਨਹੀਂਗਾ ਜੀ।
ਇੱਕ ਸਾਡੀ ਰਿਕੁਐਸਟ ਆ ਵੀ ਜਦੋਂ ਹੁਣ ਪਾਣੀ ਆਉਂਦੇ ਆ ਉਦੋਂ ਬੰਨ੍ਹ ਤੇ ਗੇੜੇ ਮਾਰਦੇ, ਟੋਏ ਪੂਰਦੇ ਆ, ਇਹ ਕਰਦੇ ਜੋ ਕਰਦੇ।
ਦੋਨਾਂ ਸਾਈਡ ਤੋਂ ਪਾਣੀ।
ਪਹਿਲੋਂ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਆ ਕੇ ਗੇੜਾ ਤੱਕ ਨਹੀਂ ਮਾਰਦਾ ਵੀ ਇਹ ਤੇ ਘਰ ਏਡੇ ਏਡੇ ਪਏ ਆ। ਤੁਸੀਂ ਵੀ ਇੱਥੇ ਜਾਂਦੇ ਦੇਖ ਹੀ ਰਹੇ ਹੋ ਵੀ ਕਿਤੇ ਟੱਪਾ ਮਿੱਟੀ ਦਾ ਪੈਂਦਾ, ਉਹ ਤੱਕ ਨਹੀਂ ਪਾਉਂਦੇ ਜੀ। ਨਾ ਇੱਥੇ ਆਪ ਨੂੰ ਬੱਚਿਆਂ ਲਈ ਬੱਸ ਆਉਂਦੀ ਸਕੂਲ ਵਾਲੀ, ਉਹ ਆਪ ਕਹੀਆਂ ਲੈ ਕੇ ਟੋਏ ਪੂਰੀ ਦੇ ਆ। ਕੋਈ ਪ੍ਰਸ਼ਾਸਨ ਦਾ ਬੰਦਾ ਬੰਨ੍ਹ ਤੇ ਕੋਈ ਦੇਖ ਰੇਖ ਨਹੀਂ ਹੁੰਦੀ। ਜਦੋਂ ਬੰਨ੍ਹ ਟੁੱਟ ਜਾਂਦੇ ਉਦੋਂ ਸਾਰੇ ਆਉਂਦੇ, ਸਭ ਦੇਖਦੇ ਆ।
ਆ ਇੱਥੋਂ ਢਿੱਗ ਡਿੱਗਣ ਵਾਲੀ ਹੋਈ ਆ। ਅਸੀਂ ਕਿਹਾ ਟਰਾਲੀ ਮਿੱਟੀ ਲਾ ਲਓ, ਉਹ ਨਹੀਂ ਲਾ ਕੇ ਗਏ। ਵੀ ਟੋਆ ਪਿਆ ਆ, ਵੀ ਜਲਦੀ ਹੋਰ ਨਾ ਕੋਈ ਘਰ ਨੂੰ ਢਾਹ ਲੱਗ ਜੇ, ਘਰ ਨੂੰ ਢਾਹ ਲੱਗ ਜੇ।
ਹਾਂਜੀ ਬਾਬੂ, ਪਹਿਲਾਂ ਆਪਣਾ ਨਾਮ ਦੱਸ ਦਿਓ, ਕਿਹੜੇ ਪਿੰਡ ਦੇ ਰਹਿਣ ਵਾਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੇਰਾ ਨਾਮ ਕੁਲਦੀਪ ਸਿੰਘ ਹੈ, ਪਿੰਡ ਮੇਰਾ ਜਲਾਲਪੁਰ ਕਲਾਂ ਔਰ ਮੈਂ ਮੁੰਡੀ ਚੋਲੀਆਂ, ਜਿਹਨੂੰ ਟਿੰਡੀਵਾਲ ਵੀ ਕਹਿੰਦੇ ਆ, ਉਹਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਗੁਰਦੁਆਰਾ ਸਾਹਿਬ ਵਿਖੇ ਕਰ ਰਿਹਾ। ਔਰ ਕੱਲ੍ਹ ਸ਼ਾਮ ਤੋਂ ਇਹ ਜਿਹੜੀ ਸਥਿਤੀ ਸਾਰੀ ਵਿਗੜੀ ਹੋਈ ਹੈ, ਇਹਦੇ ਵਿੱਚ ਸਾਡੇ ਨਗਰ ਦਾ ਬੱਚਾ ਜਿਹੜਾ ਹੈ, 22-23 ਸਾਲ ਦਾ ਬੱਚਾ ਹੈ, ਅਰਸ਼ਦੀਪ ਸਿੰਘ, ਜਿਹਦੇ ਬਾਪ ਦਾ ਨਾਮ ਬਲਕਾਰ ਸਿੰਘ ਹੈ ਔਰ ਜਿਹਦੇ ਦਾਦਾ ਜੀ ਦਾ ਨਾਮ ਹੈ ਫੌਜਾ ਸਿੰਘ ਭਲਵਾਨ। ਉਹ ਬੱਚਾ ਲੋਹੀਆਂ ਤੋਂ ਉਹਨਾਂ ਨੇ ਮਕਾਨ ਜਿਹੜਾ ਕਿਰਾਏ 'ਤੇ ਲਿਆ ਸੀ ਰਹਿਣ ਵਾਸਤੇ, ਉੱਥੋਂ ਆਪਣਾ ਕੁਝ ਸਮਾਨ ਲੈਣ ਵਾਸਤੇ ਪਿੰਡ 'ਚ ਆਇਆ ਔਰ ਉੱਥੋਂ ਜਦੋਂ ਵਾਪਸ ਆਇਆ, ਪਾਣੀ ਦੀ ਫੇਟ ਵੱਜਣ ਕਾਰਨ ਉਹ ਪਾਣੀ ਦੇ ਵਿੱਚ ਡਿੱਗ ਪਿਆ। ਔਰ ਜਿਹੜੇ ਇਹ ਜੀ ਆਪਣਾ ਜਿਹੜਾ ਨਲ ਤੋਂ ਮੁੰਡੀ ਚੋਲੀਆਂ ਨੂੰ ਪੁਲ ਜਾ ਰਿਹਾ ਉਹਦੇ ਲਾਗੇ, ਔਰ ਇੱਥੇ ਜਿਹੜੇ ਮੁੰਡੇ ਖੜ੍ਹੇ ਸੀ ਨੌਜਵਾਨ, ਉਹਨਾਂ ਨੇ ਖਿੱਚ ਭੱਜ ਕੀਤੀ ਹੈ।
ਕਿਹੜੀ ਜਗ੍ਹਾ ਐਗਜ਼ੈਕਟਲੀ ਡਿੱਗਿਆ ਹੈ?
ਉਸ ਲੜਕੇ ਦਾ ਮੋਟਰਸਾਈਕਲ ਉਹਨਾਂ ਦੇ ਹੱਥ 'ਚ ਆ ਗਿਆ।
ਕੱਲ੍ਹ ਸ਼ਾਮੀ ਕਿੰਨੇ ਵਜੇ ਡਿੱਗਿਆ ਰਾਤ?
ਕੱਲ੍ਹ ਰਾਤ ਦੀ ਗੱਲ ਹੈ ਜੀ 11 ਵਜੇ ਦੀ।
ਹੂੰ ਹੂੰ
ਔਰ ਉਹਦਾ ਮੋਟਰਸਾਈਕਲ ਜਿਹੜਾ ਉਹ ਹੱਥ 'ਚ ਆ ਗਿਆ, ਪਰ ਉਹ ਲੜਕਾ ਹੱਥ 'ਚ ਨਹੀਂ ਆਇਆ। ਔਰ ਹਾਲੇ ਤੱਕ ਵੀ ਸਾਨੂੰ ਉਸ ਲੜਕੇ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਕੀ ਚੱਕਰ ਹੈ, ਕੀ ਚੱਕਰ ਬਣਿਆ, ਕੀ ਨਹੀਂ ਬਣਿਆ। ਉਹ ਹਾਲੇ ਤੱਕ ਵੀ ਗੁੰਮਸ਼ੁਦਾ ਹੈ ਇਸ ਪਾਣੀ ਦੇ ਵਿੱਚ ਅਤੇ ਕੋਈ ਪ੍ਰਸ਼ਾਸਨ ਵਾਲਾ ਇੱਥੇ ਸਾਡੇ ਕੋਲ ਨਹੀਂ ਪਹੁੰਚਾ। ਕਿਸੇ ਤਰ੍ਹਾਂ ਦੀ ਕੋਈ ਵੀ ਮਦਦ ਉਸ ਲੜਕੇ ਨੂੰ ਲੱਭਣ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਸਾਡੀ ਕੀਤੀ ਗਈ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਇੱਥੇ ਪਹੁੰਚ ਨਹੀਂ ਰਿਹਾ।
ਤੇ ਆਪਣੇ ਲੜਕਾ ਡੁੱਬਿਆ ਕਿਵੇਂ? ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਕੀ ਮਜਬੂਰੀ ਸੀਗੀ ਜਿਹਦੇ ਕਰਕੇ ਉਹ ਪਾਰ ਕਰ ਰਿਹਾ ਸੀਗਾ ਜਾਂ ਫਿਰ ਉਹ?
ਦੇਖੋ, ਉਹ ਸਮਾਨ ਆਪਣਾ ਕੋਈ ਲੈ ਕੇ ਆ ਰਿਹਾ ਸੀ, ਜਿਹੜਾ ਉਹਨੇ ਆਪਣੀ ਮਾਤਾ ਦੇ ਕੋਲ ਲੈ ਕੇ ਉੱਥੇ ਲੋਹੀਆਂ ਪਹੁੰਚਣਾ ਸੀ। ਉਹ ਆਪਣੇ ਨਗਰ ਦੇ ਵਿੱਚੋਂ ਕੱਢ ਕੇ ਲੈ ਕੇ ਆ ਰਿਹਾ ਸੀ ਔਰ ਉੱਥੇ ਲੋਹੀਆਂ ਸ਼ਹਿਰ ਉਹਨੇ ਪਹੁੰਚਣਾ ਸੀ। ਔਰ ਇਹ ਪੁਲ ਪਾਰ ਕਰ ਰਿਹਾ ਵਾ, ਪਾਣੀ ਦੀ ਜ਼ਿਆਦਾ ਚਪੇਟ ਹੋਣ ਕਾਰਨ ਉਹ ਮੋਟਰਸਾਈਕਲ ਉਹਦੇ ਕੋਲੋਂ ਅਨਬੈਲੈਂਸ ਹੋ ਗਿਆ, ਜਿਹਦਾ ਕਰਕੇ ਉਹ ਪਾਣੀ ਦੇ ਵਿੱਚ ਡਿੱਗ ਪਿਆ।
ਉਸ ਵੇਲੇ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਹੋਰ ਮੁੰਡਿਆਂ ਨੇ ਜਾਂ ਫਿਰ ਉਹਨਾਂ?
ਹਾਂ ਜੀ, ਲਾਗੇ ਜਿਹੜੇ ਨੌਜਵਾਨ ਮੁੰਡੇ ਖੜ੍ਹੇ ਸੀ ਉਹ ਭੱਜ ਕੇ ਗਏ ਨੇ, ਪਰ ਪਾਣੀ ਜ਼ਿਆਦਾ ਸੀ, ਪਾਣੀ ਜ਼ਿਆਦਾ ਦੀ ਰੇੜ ਦੇ ਵਿੱਚ ਮੁੰਡਾ ਰੁੜ ਗਿਆ। ਮੋਟਰਸਾਈਕਲ ਹੱਥ ਵਿੱਚ ਆ ਗਿਆ, ਮੋਟਰਸਾਈਕਲ ਬਾਹਰ ਕੱਢ ਲਿਆ, ਪਰ ਮੁੰਡੇ ਦਾ ਹਾਲੇ ਤੱਕ ਕੋਈ ਪਤਾ ਨਹੀਂ।
ਪ੍ਰਸ਼ਾਸਨ ਰਾਤ ਦਾ ਕੋਈ ਆਇਆ ਸੀ? ਤੁਸੀਂ ਕਦੋਂ ਆਏ ਹੋ? ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਤੇ ਕੀ ਆਪਣੇ ਉਹਨਾਂ ਵੱਲੋਂ ਕਾਰਵਾਈ?
ਦੇਖੋ ਜੀ, ਸਵੇਰੇ ਦੋ ਪੁਲਿਸ ਮੁਲਾਜ਼ਮ ਆਏ ਨੇ।
ਤੁਸੀਂ ਰਾਤੀ ਇਨਫੋਰਮੇਸ਼ਨ ਦਿੱਤੀ ਸੀ ਉਹਨਾਂ ਨੂੰ ਪੁਲਿਸ ਨੂੰ?
ਹਾਂਜੀ, ਦੋ ਸਵੇਰੇ ਪੁਲਿਸ ਮੁਲਾਜ਼ਮ ਆਏ ਨੇ, ਜਿਹੜਾ ਉਹਦਾ ਨਾਮ ਲੈ ਕੇ ਉਹਦਾ ਐਡਰੈਸ ਲੈ ਕੇ ਚਲੇ ਗਏ ਨੇ। ਉਦੋਂ ਬਾਅਦ 'ਚ ਇੱਥੇ ਕੋਈ ਨਹੀਂ ਆਇਆ।
ਹਾਂਜੀ, ਤੇ ਤੁਹਾਨੂੰ ਲੱਗਦਾ ਕਿ ਕੀ ਪ੍ਰਸ਼ਾਸਨ ਤੋਂ ਅਗਰ ਟਾਈਮ ਸਿਰ ਸਹਾਇਤਾ ਮਿਲਦੀ ਤੇ ਬਚਾਇਆ ਜਾ ਸਕਦਾ ਸੀਗਾ ਜਾਂ ਫਿਰ ਕੱਢਿਆ ਜਾ ਸਕਦਾ ਹਾਲੇ?
ਬਿਲਕੁਲ ਜੀ, ਬਿਲਕੁਲ ਬਚਾਇਆ ਜਾ ਸਕਦਾ ਸੀ ਜੇ ਪ੍ਰਸ਼ਾਸਨ ਸਾਡੀ ਮਦਦ ਕਰਦਾ। ਹੋ ਸਕਦਾ ਹੁਣ ਤੱਕ ਡੈੱਡ ਬੋਡੀ ਉਹਦੀ ਬੱਚੇ ਦੀ ਬਾਹਰ ਆ ਜਾਂਦੀ। ਔਰ ਉਹਦੀ ਮਾਂ ਵਿਲਕ ਰਹੀ ਹੈ, ਇਕੱਲੀ ਉਹਦੀ ਮਾਂ ਆ, ਉਹਨੂੰ ਕੋਈ ਧਰਵਾਸ ਹੋ ਜਾਂਦਾ, ਉਹਦੇ ਵੱਲ ਵੇਖ ਹੀ ਨਹੀਂ ਹੋ ਰਿਹਾ ਜਿੱਦਾਂ ਉਹ ਵਿਲਕ ਰਹੀ ਹੈ।
ਹਾਂਜੀ, ਤੁਹਾਨੂੰ ਕੀ ਲੱਗਦਾ ਕਿ ਆਪਣੇ ਉਹ ਜਿੱਦਾਂ ਕਾਫੀ ਜ਼ਿਆਦਾ ਇਹ ਬਚਣ ਦੀ ਕੋਈ ਉਮੀਦ ਲੱਗਦੀ ਹੈ ਜਿਸ ਤਰੀਕੇ ਨਾਲ, ਕਿਉਂਕਿ ਇੱਕ ਰਾਤ ਦਾ ਤੁਸੀਂ ਕਹਿੰਦੇ ਡੁੱਬਿਆ ਹੈਗਾ ਤੇ
ਭਾਜੀ ਮੁਸ਼ਕਲ ਆ ਭਾਜੀ, ਕਿਉਂਕਿ ਜਿਸ ਹਿਸਾਬ ਨਾਲ ਪਾਣੀ ਆ ਨਾ, ਪਾਣੀ ਦੇ ਹਿਸਾਬ ਦੇ ਨਾਲ ਮੁਸ਼ਕਲ ਆ, ਕਹਿ ਨਹੀਂ ਸਕਦੇ ਆਪਾਂ ਇਹ ਗੱਲ। ਇਹ ਤਾਂ ਅਕਾਲ ਪੁਰਖ ਜਾਣਦਾ ਹੁਣ ਕਿ ਉਹਦੇ ਨਾਲ ਕੀ ਭਾਣਾ ਵਾਪਰ ਰਿਹਾ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਕਹਿੰਦੇ ਕਿ ਸਥਿਤੀ ਕਾਫੀ ਕੰਟਰੋਲ ਹੇਠ ਹੈਗੀ, ਪੂਰੇ ਪ੍ਰਬੰਧ ਕੀਤੇ ਜਾ ਰਹੇ ਆ ਸਰਕਾਰ ਕੀ?
ਦੇਖੋ ਜੀ, ਇੱਥੇ ਤਾਂ ਕੋਈ ਪ੍ਰਬੰਧ ਨਹੀਂ, ਕੋਈ ਸਥਿਤੀ ਨਹੀਂ। ਤੁਸੀਂ ਵੀ ਦਿਖਾ ਸਕਦੇ ਹੋ, ਦੇਖਿਆ ਤੁਸੀਂ ਵੀ ਆਣ ਕੇ। ਕੱਲ੍ਹ ਦਾ ਇੱਥੇ ਕੋਈ ਵੀ ਪ੍ਰਸ਼ਾਸਨ ਵਾਲਾ ਆਇਆ ਨਹੀਂ, ਕੋਈ ਇੱਥੇ ਪ੍ਰਬੰਧ ਨਹੀਂ ਕੀਤਾ ਗਿਆ। ਜਿਹੜੇ ਪਾਣੀ ਦੇ ਵਿੱਚ ਪਰਿਵਾਰ ਉੱਥੇ ਫਸੇ ਹੋਏ ਆ, ਕੋਈ ਉਹਨਾਂ ਦੇ ਖਾਣ ਪੀਣ ਦਾ ਕੋਈ ਪਤਾ ਨਹੀਂ, ਉਹ ਭੁੱਖੇ ਆ ਗਏ, ਤਿਹਾਏ ਆ, ਉਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ। ਉੱਥੇ ਜਾ ਕੇ ਅਸੀਂ ਅੱਗੇ ਪੁੱਛਾਂਗੇ, ਕੋਈ ਸਾਡੇ ਕੋਲ ਪ੍ਰਬੰਧ ਹੋਏਗਾ ਤਾਂ ਪੁੱਛਾਂਗੇ। ਅਤੇ ਜਾਣ ਨੂੰ ਅੱਗੇ ਕੋਈ ਜਗ੍ਹਾ ਸਾਡੇ ਕੋਲ ਹੈ ਨਹੀਂ ਇੱਥੇ ਪ੍ਰਬੰਧ, ਕੀ ਅਸੀਂ ਉਹਨਾਂ ਨੂੰ ਪੁੱਛਾਂਗੇ ਵੀ ਉਹ ਫਸੇ ਨੇ, ਉਹਨਾਂ ਨੂੰ ਪਾਣੀ ਦੀ ਜ਼ਰੂਰਤ ਆ ਜਾਂ ਉਹਨਾਂ ਨੂੰ ਪ੍ਰਸ਼ਾਦੇ ਦੀ ਜ਼ਰੂਰਤ ਆ, ਕੀ ਚੱਕਰ ਆ, ਕਿਹੜੀ ਉਹਨਾਂ ਨੂੰ ਉੱਥੇ ਦਿੱਕਤ ਆ ਰਹੀ ਹੈ। ਸਾਡੇ ਕੋਲ ਕੋਈ ਜਾਣ ਵਾਸਤੇ ਇੱਥੇ ਸਾਧਨ ਹੀ ਹੈ ਨਹੀਂ ਗਾ, ਕੋਈ ਪ੍ਰਸ਼ਾਸਨ ਨੇ ਸਾਨੂੰ ਸਾਧਨ ਨਹੀਂ ਦਿੱਤਾ।
ਹਾਂਜੀ, ਜਿਹੜੀ ਬਾਕੀ ਸਹੂਲਤਾਂ ਚਲੋ ਉਹ ਤਾਂ ਸਾਰਾ ਟਾਈਮ ਸਿਰ ਮੁਹੱਈਆ ਹੋ ਜਾਣਗੀਆਂ, ਪਰ ਇਹ ਮੰਦਭਾਗੀ ਖਬਰ ਆਈ, ਇਸ ਚੀਜ਼ ਨੂੰ ਲੈ ਕੇ ਆਪਣੇ ਬੜਾ ਵੱਡਾ ਧੱਕਾ ਲੱਗਾ ਪਿੰਡਾਂ ਨੂੰ।
ਬਿਲਕੁਲ ਜੀ, ਬਿਲਕੁਲ। ਇਹ ਤਾਂ ਸਾਰਿਆਂ ਦੇ ਮਨ ਦੇ ਵਿੱਚ ਸੱਟ ਵੱਜੀ ਹੈ ਕਿ ਉਹ ਮਾਤਾ ਦੇ ਕੋਲ ਇਕੱਲਾ ਰਹਿ ਰਿਹਾ ਸੀਗਾ ਔਰ ਉਹ ਮਾਤਾ ਵਿਚਾਰੀ ਜਿਹੜੀ ਹੁਣ ਉਹ ਇਕੱਲੀ ਰਹਿ ਗਈ ਆ, ਵਿਲਕ ਰਹੀ ਆ, ਉਹਨੂੰ ਵਿਲਕਦਿਆਂ ਦੇਖ ਨਹੀਂ ਹੋ ਰਿਹਾ।
ਪਰਿਵਾਰ ਨੂੰ ਬਹੁਤ ਤਕੜੀ ਸੱਟ ਵੱਜੀ ਹੈ।
ਬੋਲੀਏ ਮਾੜਾ ਜਿਹਾ।
ਹਾਂਜੀ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਿਆਨਕ ਹੜ੍ਹ ਅਸੀਂ ਦੇਖ ਰਹੇ ਹਾਂ, ਪਾਣੀ ਦੀ ਬੜੀ ਵੱਡੀ ਮਾਰ ਪੈ ਰਹੀ ਹੈ ਇਸ ਇਲਾਕੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ। ਜੋ ਇਧਰੋਂ ਮੰਢਾਲਾ ਛੰਨਾ, ਨਸੀਰਪੁਰ, ਲੱਖੋਕੀਆਂ ਛੰਨਾ ਜਾਂ ਹੋਰ ਵੱਖ-ਵੱਖ ਪਿੰਡਾਂ ਥਾਣੀ ਪਾਣੀ ਸੁਲਤਾਨਪੁਰ ਵੱਲ ਨੂੰ ਉਧਰਲੇ ਵੱਖ-ਵੱਖ ਪਿੰਡਾਂ ਵਿੱਚ ਪ੍ਰਵੇਸ਼ ਕਰ ਚੁੱਕਿਆ ਆ, ਕਿਉਂਕਿ ਬਹੁਤ ਵੱਡਾ ਇਹ ਦੁਖਦਾਈ ਸਮਾਂ ਹੁੰਦਾ ਆ ਜਦੋਂ ਹੜ੍ਹ ਦੀ ਮਾਰ ਪੈਂਦੀ ਆ, ਜਿੱਥੇ ਫਸਲਾਂ ਬਰਬਾਦ ਹੋ ਜਾਂਦੀਆਂ, ਉੱਥੇ ਜਾਨੀ ਮਾਨੀ ਨੁਕਸਾਨ ਵੀ ਹੁੰਦਾ ਆ, ਜੀਵ ਜੰਤੂ ਜਿਹੜੇ ਪਸ਼ੂ ਆ ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਸੋ ਇਸ ਵਾਰ ਵੀ ਇਹ ਅਸੀਂ ਹੱਦ ਤੇ ਖੜੇ ਆ, ਜਿੱਥੇ ਇੱਕ ਪਾਸੇ jalandhar ਜ਼ਿਲ੍ਹੇ ਦੇ ਅਖੀਰਲੇ ਪਿੰਡ ਪੈ ਜਾਂਦੇ ਆ, ਦੂਸਰੇ ਪਾਸੇ ਸੁਲਤਾਨਪੁਰ ਲੋਧੀ ਦੇ ਪਿੰਡ ਆ ਜਾਂਦੇ ਆ। ਸੋ ਜਿੱਥੇ ਪੱਤਰਕਾਰ ਵੀਰ ਬੜੀ ਜ਼ਿੰਮੇਵਾਰੀ ਦੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਸੰਗਤਾਂ ਤੱਕ, ਵੱਖ-ਵੱਖ ਲੋਕਾਂ ਤੱਕ, ਸਭਾ ਸੁਸਾਇਟੀਆਂ ਤੱਕ ਇਹ ਗੱਲਾਂ ਸਰਕਾਰ ਤੱਕ ਪਹੁੰਚਾ ਰਹੇ ਆ ਕਿ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਮੈਡੀਕਲ ਸਹੂਲਤਾਂ ਦੀ ਬੜੀ ਲੋੜ ਪੈਂਦੀ ਆ, ਉੱਥੇ ਪਸ਼ੂਆਂ ਦੇ ਚਾਰੇ ਦੀ, ਉੱਥੇ ਪ੍ਰਸ਼ਾਦੇ ਪਾਣੀ ਦੀ ਬਹੁਤ ਵੱਡੀ ਲੋੜ ਹੁੰਦੀ ਆ। ਸੋ 88 ਦੇ ਵਿੱਚ ਅਸੀਂ ਦੇਖਿਆ ਸੀ ਬਹੁਤ ਵੱਡਾ ਨੁਕਸਾਨ ਹੋਇਆ ਸੀ। ਸਾਡੇ ਆਪਣੇ ਵੀ ਘਰ ਦੇ ਦੋ ਮੈਂਬਰ ਉਸ ਸਮੇਂ ਚੜ੍ਹਾਈ ਕਰ ਗਏ ਸੀ, ਪਾਣੀ ਜੋ ਕਿਸ਼ਤੀ ਡੁੱਬੀ ਸੀ ਮਖੂ ਦੇ ਲਾਗੇ। ਸੋ ਇਸ ਵਾਰ ਵੀ ਜੋ 2019 ਦੇ ਵਿੱਚ, 20 ਦੇ ਵਿੱਚ ਵੀ ਆਪਾਂ ਭਾਰੀ ਨੁਕਸਾਨ ਦੇਖਿਆ। ਉਸ ਤੋਂ ਬਾਅਦ ਦੁਬਾਰਾ ਫਿਰ ਇਸ ਵੇਲੇ ਅਸੀਂ ਉਸੇ ਪੁਆਇੰਟ ਤੇ ਖੜੇ ਆ ਜਿੱਥੇ ਇੱਕ ਪਾਸੇ jalandhar ਜ਼ਿਲ੍ਹੇ ਦੇ ਅਖੀਰਲੇ ਨਗਰ ਆ ਜਾਂਦੇ ਨੇ। ਹੁਣ ਪਾਣੀ ਕਿਲੀਵਾੜਾ, ਗਿੱਦੜਪਿੰਡੀ ਇੱਥੋਂ ਦੀ ਲੰਘਦਾ ਹੋਇਆ ਸੁਲਤਾਨਪੁਰ ਲੋਧੀ ਦੇ ਪਿੰਡਾਂ ਵੱਲ ਵਧਦਾ ਜਾ ਰਿਹਾ ਆ। ਬਹੁਤ ਵੱਡੀ ਮਾਰ ਜਿਹੜੀ ਆ ਹੜ੍ਹ ਦੀ ਇਹ ਪੈ ਰਹੀ ਆ। ਸੋ ਅਸੀਂ ਬੇਨਤੀ ਕਰਦੇ ਆ, ਜਿੱਥੇ ਸਰਕਾਰਾਂ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ, ਵੱਧ ਤੋਂ ਵੱਧ ਲੋਕਾਂ ਦੀ ਸਾਰ ਲੈਣੀ ਚਾਹੀਦੀ ਆ, ਉੱਥੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਵੀ ਸਵੇਰ ਤੋਂ ਹੀ ਲੰਗਰ ਦੀ ਸੇਵਾ ਜਿਹੜੀ ਆ ਉਹ ਮੈਨੇਜਰ ਸਾਹਿਬ ਅਤੇ ਸਾਰੇ ਸਟਾਫ ਵੱਲੋਂ ਕੀਤੀ ਜਾ ਰਹੀ ਆ। ਗੁਰਦੁਆਰਾ ਬਾਉਲੀ ਸਾਹਿਬ ਡੱਲਾ ਅਤੇ ਹਲਕੇ ਦੇ ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਅਸੀਂ ਧਰਮ ਪ੍ਰਚਾਰ ਕਮੇਟੀ ਵੱਲੋਂ ਵੀ ਜਾ ਕੇ ਦੇਖਿਆ ਆ, ਗੁਰਦੁਆਰੇ ਵੀ ਕਈ ਜਿਹੜੇ ਆ ਜਾਂ ਜਿਹੜੇ ਧਾਰਮਿਕ ਸਥਾਨ ਨੇ ਉਹ ਵੀ ਪਾਣੀ ਨਾਲ ਡੁੱਬੇ ਹੋਏ ਆ। ਸੋ ਸਤਿਗੁਰੂ ਜੀ ਦੇ ਪਾਵਨ ਸਰੂਪ ਸੁਰੱਖਿਅਤ ਸਥਾਨਾਂ ਤੇ ਸੰਗਤਾਂ ਵੱਲੋਂ ਪਹੁੰਚਾਏ ਜਾ ਰਹੇ ਆ। ਤੇ ਇਸ ਵੇਲੇ ਇਹ ਜਿਹੜੀ ਮਾਰ ਪੈ ਰਹੀ ਆ ਤੇ ਬਹੁਤ ਵੱਡੀ ਲੋੜ ਆ ਕਿ ਸਭਾ ਸੁਸਾਇਟੀਆਂ ਅਸੀਂ ਸਾਰੇ ਰਲ ਮਿਲ ਕੇ ਅੱਗੇ ਆਈਏ ਅਤੇ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਕੱਢਣ ਵਿੱਚ ਜਿੱਥੇ ਸਹਾਇਤਾ ਦੀ ਬੜੀ ਵੱਡੀ ਲੋੜ ਆ, ਉੱਥੇ ਉਹਨਾਂ ਦੀ ਮਦਦ ਕਰਨੀ, ਜਲ ਪਾਣੀ ਦਾ ਪ੍ਰਬੰਧ, ਪਸ਼ੂਆਂ ਦੇ ਚਾਰੇ ਦਾ ਪ੍ਰਬੰਧ, ਮੈਡੀਕਲ ਸਹੂਲਤਾਂ, ਇਹ ਸਾਰੀਆਂ ਲੋੜਾਂ ਬਹੁਤ ਜ਼ਰੂਰੀ ਆ। ਸੋ ਇੱਕ ਵਾਰ ਫਿਰ ਅਸੀਂ ਧੰਨਵਾਦ ਵੀ ਕਰਦੇ ਹਾਂ ਪੱਤਰਕਾਰ ਵੀਰਾਂ ਦਾ ਵੀ, ਜੋ ਵੱਖ-ਵੱਖ ਇਸ ਸਮੇਂ ਲੋਕਾਂ ਦੀ ਬਾਂਹ ਫੜਦੇ ਨੇ, ਲੋਕਾਂ ਤੱਕ ਪਹੁੰਚਦੇ ਆ, ਤਾਂ ਕਿ ਲੋਕਾਂ ਦੀਆਂ ਜਿਹੜੀਆਂ ਗੱਲਾਂ ਨੇ ਜਾਂ ਲੋਕਾਂ ਦੇ ਜਿਹੜੇ ਹਾਲਾਤ ਨੇ, ਉਹ ਲੋਕਾਂ ਤੱਕ ਜਾ ਸਕਣ, ਉਹਨਾਂ ਨੂੰ ਪਤਾ ਲੱਗੇ ਵੀ ਇੱਥੋਂ ਦੇ ਕੀ ਹਾਲਾਤ ਬਣੇ ਹੋਏ ਆ। ਸੋ ਇੱਕ ਵਾਰ ਫੇਰ ਅਸੀਂ ਆਸ ਕਰਦੇ ਹਾਂ ਬਈ ਸੋ ਸਭਾ ਸੁਸਾਇਟੀਆਂ, ਸੋ ਪਿਛਲੀ ਵਾਰ ਵੀ ਜਦੋਂ ਹੜ੍ਹ ਆਇਆ ਸੀ, ਬੜੀ ਦੂਰੋਂ ਦੂਰੋਂ ਪਸ਼ੂਆਂ ਦਾ ਚਾਰਾ ਲੈ ਕੇ ਕੋਈ ਆਇਆ ਸੀ, ਲੰਗਰਾਂ ਦੀ ਸੇਵਾ ਗੁਰਦੁਆਰੇ ਸਾਹਿਬਾਨ ਵੱਲੋਂ ਵੀ ਚੱਲੀ ਸੀ, ਹੋਰ ਵੀ ਵੱਖ-ਵੱਖ ਧਾਰਮਿਕ ਅਦਾਰੇ, ਸਾਰਿਆਂ ਨੂੰ ਬੇਨਤੀ ਕਰਾਂਗੇ ਰਲ ਮਿਲ ਕੇ ਆਪਾਂ ਮਨੁੱਖਤਾ ਦਾ ਜੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਤੇ ਪਹਿਰਾ ਦਈਏ।
ਬਾਬਾ ਜੀ, ਅਸੀਂ ਖੜੇ ਹਾਂ ਲੋਹੀਆਂ ਬਹੁ ਮੁੱਖ ਮਾਰਗ ਦੇ ਉੱਤੇ। ਤੁਹਾਨੂੰ ਕੀ ਲੱਗਦਾ ਹੈ, ਕਿਹੜੇ ਪਿੰਡਾਂ ਨੂੰ ਪਾਣੀ ਆ ਰਿਹਾ ਤੇ ਕਿਹੜੇ ਪਿੰਡਾਂ ਨੂੰ ਇਹ ਪ੍ਰਭਾਵਿਤ ਕਰੇਗਾ?
ਇੱਧਰ ਨਸੀਰਪੁਰ, ਮੰਡਾਲਾ ਛੰਨਾ, ਮੁੰਡੀ ਚੋਲੀਆਂ ਜਾਂ ਹੋਰ ਜਿੰਨੇ ਵੀ ਪਿੰਡ ਸੀਗੇ ਇੱਧਰ ਅਸੀਂ ਦੇਖਦੇ ਆਏ ਆ, ਕਾਫੀ ਪਾਣੀ ਦੀ ਮਾਰ ਪੈ ਰਹੀ ਆ। ਇਸ ਵੇਲੇ ਨਲ ਦੇ ਵਿੱਚ ਵੀ ਪਾਣੀ ਜਿਹੜਾ ਆ, ਮਾਨਕ ਤੋਂ ਪਿੱਛੇ ਪਿੰਡ ਆ ਨਲ, ਉੱਥੇ ਵੀ ਅਸੀਂ ਦੇਖਿਆ ਪਾਣੀ ਜਿਹੜਾ ਆ ਉਹ ਸੜਕ ਕ੍ਰਾਸ ਕਰਕੇ ਅਗਲੇ ਪਾਸੇ ਵਾਧਾ ਆ ਰਿਹਾ ਸੀਗਾ। ਉਸ ਤੋਂ ਬਾਅਦ ਵਾਟਾਂ ਵਾਲੀ, ਕਿਲੀਵਾੜਾ ਜਾਂ ਫਿਰ ਜਿਸ ਸਥਾਨ ਤੇ ਅਸੀਂ ਅੱਜ ਖੜੇ ਆ ਭਰੋਆਣੇ ਵੱਲ ਨੂੰ, ਵੱਖ-ਵੱਖ ਪਿੰਡਾਂ ਵੱਲ, ਸ਼ੇਖ ਮੰਗਾ ਜਾਂ ਸਰੂ ਵਾਲਾ ਆ, ਉਹ ਇਹਨਾਂ ਪਿੰਡਾਂ ਵੱਲ ਪਾਣੀ ਦੀ ਮਾਰ ਜਿਹੜੀ ਪੈ ਰਹੀ ਹੈ। ਇੱਥੋਂ ਬੜੀ ਤੇਜ਼ੀ ਦੇ ਨਾਲ ਪਾਣੀ ਜਿਹੜਾ ਵਧਦਾ ਜਾ ਰਿਹਾ ਹੈ।